ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਦੀ ਬੀਕਾਮ ਦੀ ਵਿਦਿਆਰਥਣ ਸਾਕਸ਼ੀ ਨਥਾਨੀ ਨੇ N C C cadet All India ਥਲ ਸੈਨਿਕ ਕੈਂਪ ਅਟੈਂਡ ਕਰਕੇ ਕਾਲਜ ਦਾ ਨਾਮ ਰੌਸ਼ਨ ਕੀਤਾ। ਜ਼ਿਕਰਯੋਗ ਹੈ ਕਿ ਸਾਕਸ਼ੀ ਨਥਾਨੀ ਨੇ ਆਲ ਇੰਡੀਆ ਥਲ ਸੈਨਿਕ ਕੈਂਪ, ਜਿਸ ਦਾ ਆਯੋਜਨ ਡੀਜੀਐਨਸੀ ਦਿੱਲੀ ਵੱਲੋਂ ਕੀਤਾ ਗਿਆ ਸੀ, ਜਿੱਥੇ ਕਿ ਆਲ ਇੰਡੀਆ ਵਿੱਚੋਂ ਤਕਰੀਬਨ ਪੰਦਰਾਂ ਸੌ ਵਿਦਿਆਰਥੀਆਂ ਨੇ ਭਾਗ ਲਿਆ, ਜਿਸ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਕੈਡਿਟ ਦੇ ਤਕਰੀਬਨ ਨੱਬੇ ਵਿਦਿਆਰਥੀਆਂ ਨੇ ਭਾਗ ਲਿਆ, ਜਿਸ ਵਿੱਚ ਤਕਰੀਬਨ ਚਾਲੀ ਲੜਕੀਆਂ ਵਿੱਚੋਂ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਦੀ ਵਿਦਿਆਰਥਣ ਨੇ ਮੈਡਲ ਪ੍ਰਾਪਤ ਕਰਕੇ ਕਾਲਜ ਦਾ ਨਾਮ ਰੌਸ਼ਨ ਕੀਤਾ।
ਮੈਡਮ, ਤੁਹਾਡੀ ਕਾਲਜ ਦੀ ਵਿਦਿਆਰਥਣ ਨੇ ਅੱਜ ਮੈਡਲ ਪ੍ਰਾਪਤ ਕੀਤਾ, ਕੀ ਕਹੋਗੇ ਇਸ ਬਾਰੇ?
ਇਹ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਵਾਸਤੇ ਪ੍ਰਾਊਡ ਮੂਮੈਂਟ ਹੈ ਕਿ ਸਾਡੀ ਐੱਨ ਸੀ ਸੀ ਕੈਡਿਟ ਸਾਕਸ਼ੀ ਨਥਾਨੀ ਆਲ ਇੰਡੀਆ ਥਲ ਸੈਨਿਕ ਕੈਂਪ ਅਟੈਂਡ ਕਰਕੇ ਆਈ ਹੈ। ਇਹ ਐਗਜ਼ਾਮਪਲਰੀ ਸਟੂਡੈਂਟ ਹੈ ਕਿ ਇਹ ਐਕੈਡੈਮਿਕਸ ਦੇ ਵਿੱਚ ਵੀ ਐਕਸਲੈਂਟ ਹੈ, ਉਹਦੇ ਨਾਲ ਨਾਲ ਬਾਕੀ ਕੋ ਕਰਿਕੂਲਰ ਐਕਟੀਵਿਟੀਜ਼ 'ਚ ਵੀ ਪਾਰਟੀਸਪੇਟ ਕਰ ਰਹੀ ਹੈ ਅਤੇ ਬਾਕੀ ਬੱਚਿਆਂ ਵਾਸਤੇ ਵੀ ਸੋਰਸ ਆਫ ਇੰਸਪੀਰੇਸ਼ਨ ਰਹੇਗੀ। ਇਹਦੇ ਵਾਸਤੇ ਮੈਂ ਇਹਨੇ ਫਿਊਚਰ ਵਾਸਤੇ ਕੰਗ੍ਰੈਚੁਲੇਸ਼ਨਸ, ਸ਼ੁਭਕਾਮਨਾਵਾਂ ਦਿੰਦੀ ਹਾਂ ਕਿ ਅੱਗੇ ਜਾ ਕੇ ਹੋਰ ਮਿਹਨਤ ਕਰੇ।
ਸਰ, ਇਹ ਅ, ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਤੇ ਦੋਰਾਹਾ ਵਾਸੀਆਂ ਦੇ ਲਈ ਤੇ ਸਾਰੇ ਸਟੂਡੈਂਟਸ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਕੈਡਿਟ ਸਾਕਸ਼ੀ ਨਥਾਨੀ ਆਲ ਇੰਡੀਆ ਥਲ ਸੈਨਿਕ ਕੈਂਪ ਅਟੈਂਡ ਕਰਕੇ ਆਈ ਹੈ। ਤੇ ਆਲ ਇੰਡੀਆ ਥਲ ਸੈਨਿਕ ਕੈਂਪ ਡੀਜੀਐਨਸੀ ਦਿੱਲੀ ਵੱਲੋਂ ਆਰਗੇਨਾਈਜ਼ ਕੀਤਾ ਜਾਂਦਾ, ਜਿਹਦੇ ਵਿੱਚ ਪੂਰੇ ਇੰਡੀਆ ਦੇ ਵਿੱਚੋਂ ਪੰਦਰਾਂ ਸੌ ਪੰਦਰਾਂ ਸੌ ਦੇ ਕਰੀਬ ਕੈ- ਅ, ਜਿਹੜੇ ਕੈਡਿਟ ਨੇ ਭਾਗ ਲੈਂਦੇ ਨੇ ਤੇ ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਡਾਇਰੈਕਟੋਰੇਟ ਦੇ ਵਿੱਚੋਂ ਨੱਬੇ ਸਟੂਡੈਂਟ ਗਏ ਨੇ ਤੇ ਉੱਨੀ ਪੰਜਾਬ ਯੂਨਿਟ ਜਿਹੜੀ ਐਨਸੀਸੀ ਦੇ ਅਧੀਨ, ਜਿਹਦੇ ਕਾਲਜ ਵਿੱਚ ਐਨਸੀਸੀ ਚੱਲ ਰਹੀ ਹੈ, ਉੱਨੀ ਪੰਜਾਬ ਬਟਾਲੀਅਨ ਲੁਧਿਆਣਾ, ਤੇ ਉਹਦੇ ਅਧੀਨ ਜਿਹੜੇ ਨੱਬੇ ਕੈਡਿਟਸ ਗਏ ਸੀ ਪੰਜਾਬ, ਹਰਿਆਣਾ, ਹਿਮਾਚਲ ਡਾਇਰੈਕਟੋਰੇਟ ਦੇ, ਉਹਨਾਂ ਵਿੱਚੋਂ ਚਾਲੀ ਲੜਕੀਆਂ ਸੀਗੀਆਂ, ਚਾਲੀ ਐਸਡਬਲਿਊ ਕੈਡਿਟ ਸੀ ਤੇ ਚਾਲੀ ਦੇ ਵਿੱਚੋਂ ਜਿਹੜੇ ਸਾਕਸ਼ੀ ਨਥਾਨੀ ਆ, ਇੱਕ ਸਾਡੀ ਅ, ਮਤਲਬ ਕਿ ਪ੍ਰਾਊਡ ਮੂਮੈਂਟ ਆ, ਇੱਕ ਲੜਕੀ ਸਾਡੇ ਕਾਲਜ ਦੀ ਸਿਲੈਕਟ ਹੋਈ ਆ। ਤੇ ਇਹ ਲੜਕੀ ਫਾਇਰਿੰਗ ਦੇ ਵਿੱਚ ਬੈਸਟ ਫਾਇਰਰ ਸੀ ਉੱਨੀ ਪੰਜਾਬ ਯੂਨਿਟ ਦੀ, ਤੇ ਬੈਸਟ ਫਾਇਰਰ ਦੇ ਬੇਸ ਤੇ ਇਸ ਨੂੰ ਫਿਰ ਪੰਜਾਬ, ਹਰਿਆਣਾ, ਹਿਮਾਚਲ ਡਾਇਰੈਕਟੋਰੇਟ ਦੇ ਏਡੀਜੀ ਵੱਲੋਂ ਪੰਜ ਹਜ਼ਾਰ ਦਾ ਜਿਹੜਾ ਕੈਸ਼ ਇਨਾਮ ਵੀ ਦਿੱਤਾ ਗਿਆ। ਤੇ ਗੁਰੂ ਨਾਨਕ ਕਾਲਜ ਦੇ ਐਨਸੀਸੀ ਯੂਨਿਟ ਦੀ ਇਹ ਫਸਟ ਕੈਡਿਟ ਆ ਜਿਹੜੀ ਆਲ ਇੰਡੀਆ ਥਲ ਸੈਨਾ ਕੈਂਪ ਅਟੈਂਡ ਕਰਕੇ ਆਈ ਹੈ। ਤੇ ਥਲ ਸੈਨਾ ਕੈਂਪ ਦੀ ਜਿਹੜੀ ਫੀਚਰਸ ਨੇ, ਉਹ ਇਹ ਹੈ ਕਿ ਅੱਗੇ ਐਨਡੀਏ ਦੇ ਵਿੱਚ, ਆਈਐਮਏ ਦੇ ਵਿੱਚ ਇਹ ਲੜਕੀ ਅੱਗੇ ਜ- ਜਾਊਗੀ ਜਦੋਂ ਪਾਸ, ਮਤਲਬ ਕਿ ਆਪਣੇ ਕਰੀਅਰ ਓਪਰਚੁਨਿਟੀ ਦੇ ਲਈ, ਤਾਂ ਉੱਥੇ ਇਹਨੂੰ ਪੰਜ ਤੋਂ ਲੈ ਕੇ ਦਸ ਪਰਸੈਂਟ ਤੱਕ ਦੀ ਵੇਟੇਜ ਦਿੱਤੀ ਜਾਂਦੀ ਹੈ।
ਸਾਕਸ਼ੀ, ਅੱਜ ਕਾਲਜ ਲਈ ਮੈਡਲ ਜਿੱਤ ਕੇ ਆਏ ਹੋ, ਕੀ ਕਹੋਗੇ ਇਸ ਬਾਰੇ?
Jai Hind sir, I am Under Officer Sakshi Nathani and I feel blessed to be the part of All India Thal Sainik Camp twenty twenty-four and I was the part of firing team. मुझे बहुत अच्छा लगा ये थल सैनिक कैंप लगा के, ये मेरा ड्रीम था। मैंने कभी सोचा नहीं था कि इतनी आगे तक जाऊंगी, बट अपने प्रिंसिपल मैम का, डॉक्टर सरबजीत मैम, अपने ए एन ओ सर का, लेफ्टिनेंट संदीप सर, अपने जो मेरे इंचार्ज मैम है रंजीत मैम एंड लवलीन मैम का स्पेशली मैं thanks करना चाहूँगी। इनका Administrative support and motivational support and emotional support की वजह से मैं आज यहाँ तक पहुँची हूँ। एंड स्पेशली मेरी बटालियन नाइनटीन पंजाब बटालियन की, जैसे मैं एक कैडेट हूँ, तो उनका सपोर्ट भी बहुत मैटर किया। उन्होंने मुझे स्टार्टिंग से ही फायरिंग सिखाई एंड मैं उसी के बेस में अपना थल सेना कैंप लगा के आई हूँ। मैं ये मैसेज देना चाहूँगी कि हर एक गर्ल को स्पेशली कि वो अपने घर से बाहर निकलें और इंडिया को कंट्रीब्यूट करना चाहें। जैसे पंजाब में ट्रेंड है कि बाहर जाके हम जॉब्स करेंगे, तो मैं चाहती हूँ वो ट्रेंड चेंज हो, गर्ल्स हो, बॉयज़ हो, सभी इंडिया को कंट्रीब्यूट करें, डिफेंस फोर्सेस को कंट्रीब्यूट करें, एक ऑफिसर बने और ताकि हमारे जो इंडिया लेवल पे जो भी प्रॉब्लम्स हैं उन्हें सॉल्व करने की कोशिश करें, रेदर देन बाहर की कंट्रीज़ में वो जाके कुछ छोटे काम करें या उन्हें कंट्रीब्यूट करें। मैं चाहती हूँ कि इंडिया को ज़्यादा से ज़्यादा कंट्रीब्यूट होना चाहिए। सर, मेरा एम है कि मैं सिविल सर्विसेज में जाऊँ और ग्राउंड लेवल पे अपने इंडिया को कंट्रीब्यूट करूँ।